ਅਸੀਂ ਜੀ ਬੱਚਿਆਂ ਨਾਲ ਕਹਿੰਦੇ ਹਾਂ ਵੀ ਇਹਨਾਂ ਦੀ ਕੋਈ ਥਾਂ ਮਕਾਨ ਬਣਾਈ ਜਾਵੇ ਤੇ ਅਸੀਂ ਤਾਂ ਕਿੰਨੇ ਕੁ ਦੇ ਹੈਗੇ ਆ, ਤੇ ਕੋਈ ਸਹਾਇਤਾ ਕਰ ਦੇਵੇ ਸਰਕਾਰ ਤੇ ਬੱਚੇ ਚੱਲ ਕੋਈ ਆਦਾ ਕੋਈ ਥਾਂ ਟਿਕਾਣਾ ਇਹਨਾਂ ਦਾ ਬਣ ਜਾਵੇ। ਤੇ ਇਹਨਾਂ ਦੀ ਮਾਂ ਵੀ ਮੁੱਕ ਗਈ ਹੈ ਤੇ ਡੈਡੀ ਪਹਿਲਾਂ ਮੁੱਕ ਗਿਆ, ਉਹਨੂੰ ਅਟੈਕ ਹੋਈ ਹੈ ਤੇ ਮਾਂ ਨੂੰ ਕੈਂਸਰ ਹੋਇਆ ਤੇ ਬਈ ਉਹਦੇ ਭਰਾਵਾਂ ਬੜਾ ਪੈਸੇ, ਡੇਢ ਕਿੱਲਾ ਪੈਲੀ ਹੈ ਤੇ ਉਹ ਰੱਖੀ ਨੇ ਤੇ ਉਹ ਵੀ ਹੁਣ ਅਗਲੇ ਛ- ਛੱਡ ਗਏ ਵੀ ਅਸੀਂ ਕੀ ਕਰੀਏ ਹੁਣ, ਤੇ ਅਸੀਂ ਸਾਡੀ ਪੈਲੀ ਵੀ ਰੱਖੀ ਗਈ ਤੇਰੀ ਮਾਂ ਮਗਰ, ਤੇ ਹੁਣ ਭਾਵੇਂ ਆਦਾ ਗੁਜ਼ਾਰਾ ਕਰੋ ਨਾ ਕਰੋ, ਅਸੀਂ ਕੀ ਕਰੀਏ ਤੁਹਾਡਾ? ਅਸੀਂ ਆਦਾ ਪਾਲਣ ਕਰੀਏ ਤੇ ਭਾਵੇਂ ਤੁਹਾਡਾ ਕਰੀਏ। ਇਹਨਾਂ ਨੂੰ ਹੋ ਗਏ ਛੇ ਸੱਤ ਸਾਲ ਸਾਡੇ ਕੋਲ। ਨਹੀਂ, ਮਕਾਨ ਇੱਥੇ ਥੋੜੇ ਕੱਚਾ ਬਣਾ ਤੇ ਦਿੱਤਾ ਆਇਆ ਬਈ ਅਸੀਂ ਮਾਂ- ਅਸੀਂ ਰਹਿ ਤੇ ਬੁੱਢੀ ਤੇ ਬੁੱਢਾ ਬਈ ਤੇ ਇਹਨਾਂ ਨੂੰ, ਹਾਂ, ਇਹਨਾਂ ਦੇ ਕੋਲ, ਤੇ ਦੂਜੇ ਤਾਂ ਵੱਖਰੇ ਹੈਗੇ ਨੇ ਮੁੰਡੇ ਆਪਣੇ। ਆਦੇ ਜੁੰਮੇ ਆਏ ਬੇਟੇ ਸਾਰੇ। ਮਾੜਾ ਮੋਟਾ ਕਰੀਦਾ ਹੀ ਹੈ ਗੁਜ਼ਾਰਾ, ਕੋਈ ਪਿਲਸਣਾਂ ਲੱਗੀ ਹੋਈ, ਨਾਂ ਦੀਆਂ ਵੀ ਲੱਗੀ ਹੋਈ, ਸਾਡੀ ਵੀ ਲੱਗੀ, ਬੁੱਢੇ ਦੀ ਵੀ ਲੱਗੀ ਹੋਈ ਹੈ। ਉਹ ਬਸ ਥੋੜਾ ਘਣਾ ਸਰਕਲ, ਕੋਈ ਮੱਝ ਦੁੱਧ ਦਿੰਦੀ ਹੈ, ਉਹ ਵੇਚ ਵੂਚ ਤੇ ਮਾੜਾ ਮੋਟਾ ਅਸੀਂ ਧੰਦਾ ਥੋੜਾ ਘਣਾ ਚਲਾਈ ਖੜੇ ਬੇਟੇ। ਮੰਗ ਕਰਨੇ ਆ ਵੀ ਇਹਨਾਂ ਦੀ ਥਾਂ ਬਣੀ ਜਾਵੇ, ਕੋਈ ਮਕਾਨ ਬਣ ਜਾਵੇ ਬੱਚਿਆਂ ਦਾ।
ਅਟੈਕ ਹੋ ਗਿਆ ਪਹਿਲੂ ਡੈਡੀ ਨੂੰ, ਇਹਨਾਂ ਦੇ ਨੂੰ, ਡੈਡੀ ਨੂੰ, ਤੇ ਮੁੜ ਪਿੱਛੇ ਸਮਝ ਲੈ ਚਾਰ ਸਾਲ ਤਿੰਨ ਪੈ ਗਏ ਤੇ ਉਹਦੇ ਤੋਂ ਪਿੱਛੇ ਮੁੜ ਹੋ ਗਏ ਕੈਂਸਰ ਸਮਝ ਲੈ ਗੁੱਡੀ ਨੂੰ।
ਤਿੰਨ ਸਾਲ ਸਾਡੇ
ਗੁੱਡੀ ਵੀ ਫੌਤ ਹੋ ਗਈ, ਗੁੱਡੀ ਵੀ ਫੌਤ ਹੋ ਗਈ, ਗੁੱਡੀ ਮੁੱਕ ਗਈ। ਤੇ ਉਸ ਤੋਂ ਪਿੱਛੇ ਮੁੜ ਅਸੀਂ ਹੁਣ ਨੰਦ ਬੱਚੇ ਹੈਗੇ ਆ ਤੇ ਅਸੀਂ ਆਦੇ ਘਰੇ ਉਹਨਾਂ ਭਜਾ ਦਿੱਤੇ ਨਾ- ਦਾਦਕਿਆਂ ਨੇ, ਦਾਦਕਿਆਂ ਨੇ ਭਜਾ ਦਿੱਤੇ ਤੇ ਅਸੀਂ ਆਦੇ ਮੁੜ ਕੋਲ ਰੱਖਣੇ ਆ। ਹੁਣ ਕੀ ਕਰੀਏ ਅਸੀਂ? ਦੇਖਭਾਲ ਮੁੜ ਅਸੀਂ ਕਰਨ ਲੱਗ ਪਏ ਇਹਨਾਂ ਦੀ ਤੇ ਹੁਣ ਬਣਾਉਂਦੇ ਪਏ ਆ ਤੇ ਕੋਈ ਨਾ ਦੀ ਸਹਾਇਤਾ ਹੁੰਦੀ ਹੋਵੇ ਤੇ ਸਰਕਾਰ ਕਰੇ ਚਾ। ਪਹਿਲੂ ਪ੍ਰਾਹੁਣਾ ਪੰਜ ਚਾਰ ਸਾਲ ਗੁ- ਗੁਜ਼ਰ ਗਿਆ, ਮੁੜ ਗੁੱਡੀ ਨੂੰ ਹੁਣ ਚ- ਤਿੰਨ ਸਾਲ ਚਾਰ ਹੋ ਗਏ ਗੁੱਡੀ ਨੂੰ ਗੁਜ਼ਰੀ, ਗੁੱਡੀ ਵੀ ਗੁਜ਼ਰ ਗਈ, ਦੋਵੇਂ ਗੁਜ਼ਰ ਗਏ। ਉਹ ਨਹੀਂ ਰੱਖਦੇ ਨਾ, ਸਾਨੂੰ ਜਵਾਬ ਦੇ ਦਿੱਤਾ, ਲੈ ਜਾਓ ਤੁਸੀਂ। ਪਹਿਲੇ ਗੁੱਡੀ ਕੋਲ ਹੈਗੇ ਨਾ, ਗੁੱਡੀ ਆਪਣੀ ਇੱਥੇ ਆ ਗਈ ਨਾ, ਉਹਨਾਂ ਵਾ ਉਹ ਨਹੀਂ ਭਜਾ ਦਿੱਤੀ, ਭਜਾ ਦਿੱਤੀ ਆਪਣੇ ਘਰੇ ਨ- ਨਾਨਕਿਆਂ ਤੇ। ਗੁੱਡੀ ਇੱਥੇ ਰਹਿੰਦੀ ਏ। ਮੁੜ ਅਸੀਂ ਉਹਦਾ ਖੱਚਲ ਖੁਚਲ ਕਰਦੇ ਰਹੇ, ਬੱਚੇ ਨਿੱਕੇ ਸੀ ਦੇ, ਬੱਚੇ ਨਿੱਕੇ ਸੀ, ਅਸੀਂ ਮੁੜ ਇਹਨਾਂ ਨੂੰ ਪਾਲਦੇ ਰਹੇ, ਪਾਲਦੇ ਰਹੇ। ਮੁੜ ਭਰਾਈ ਬੜੂਈ ਚ ਭਈ ਹੁਣ ਪਾਏ ਨੂੰ ਬਿਮਾਰ ਭਰਾਈ ਹੈ ਆਪਾਂ ਨਾਲ ਇਸ ਤਰ੍ਹਾਂ, ਤਾਂ ਮੁੜ ਅਸੀਂ ਆਖਾ ਵੀ ਚੱਲ ਹੁਣ ਉਦੋਂ ਨਹੀਂ ਰੱਖਦੇ ਤਾਂ ਅਸੀਂ ਤਾਂ ਰੱਖਣੀ ਹੈ। ਤੇ ਇਹ ਵੀ ਗੁੱਡੀ ਵੀ ਖਤਮ ਹੋ ਗਈ।
ਉਹ ਇੱਥੇ ਖਤਮ ਹੋਈ ਹੈ?
ਹਾਂ, ਉਹ ਵੀ ਖਤਮ ਹੋ ਗਏ, ਦੋਵੇਂ ਜੀ ਖਤਮ ਹੋ ਗਏ। ਕਾਕਾ ਸਾਰਾ ਗੁੱਡੀ ਨੂੰ।
ਤੇ ਇਹਨਾਂ ਦੇ ਪਿਤਾ ਨਾਲ ਕਿਵੇਂ?
ਉਹਦੇ ਨਾਲ ਅਟੈਕ ਹੋਈ ਕਿ ਯਾਰੀ ਰਾਤੀ ਸੁੱਤਾ ਤੇ ਬਸ ਅਟੈਕ ਹੀ ਹੋਈ ਚਾ, ਹਾਂ, ਉਵੇਂ ਖਤਮ ਹੋ ਗਿਆ। ਹਾਂ, ਉਸ ਤੋਂ ਬਾਅਦ ਇੱਥੇ ਹੀ ਆ ਗਏ। ਮੁੜ ਉਹਨਾਂ ਵਿਆਹ ਦਿੱਤਾ ਨਾ ਨਾਨੂ, ਇਹ ਨਾ ਆਖਾ ਨਾ ਸਾਡੇ ਕੋਲ ਹੈ ਕੁਛ ਤੇ ਨਾ ਅਸੀਂ ਦਿੰਦੇ, ਤੇ ਨਾਨਕਿਆ ਤੇ ਰਵਣ ਭਾਵੇਂ ਕਿਵੇਂ ਕਰਨ, ਗੁਜ਼ਾਰਾ ਕਰਨ ਭਾਵੇਂ ਨਾ ਕਰਨ। ਹੁਣ ਸਾਨੂੰ ਪਾਲਣੇ ਪਏ, ਹੁਣ ਬੱਚੇ ਹੈਗੇ ਆ ਨਿੱਕੇ ਨਿੱਕੇ। ਮੈਂ ਆਪ ਮਾਰੇਗਾ ਤਾਂ ਮੈਨੂੰ ਸਾਹ ਚੜ ਜਾਂਦਾ। ਪਾਲਣ ਪੋਸ਼ਣ ਕਰਦੇ ਪਏ ਆ, ਸਾਰੇ ਭਰਾਈ ਪਾਉਂਦੇ ਪਏ ਆ ਸਾਰੀ ਜਾਗੇ ਤੇ ਆਨੇ ਵੀ ਚੱਲ ਕੋਈ ਨਾ ਦਾ ਅਸੀਂ ਹੁਣ ਆਸਰਾ ਦੇਵਾਂਗੇ ਤਾਂ ਤਾਂ ਹੀ ਮਿਲੇਗਾ ਆਸਰਾ ਕਿਧਰੋਂ। ਮੰਗ ਕਰਨੇ ਆ ਜੀ ਨਾ ਦੀ ਇੱਥੇ ਆਪਾਂ ਕੋਈ ਕੋਠਾ ਇੱਕ ਬਣਾ ਦੇਵੇ ਸਰਕਾਰ ਤੇ ਉਸ ਤਰ੍ਹਾਂ ਫਿਰ ਨਾ ਬਣਾ ਦੇਵੇ ਤੇ ਕੋਈ ਚਿੰਤਾ ਹਟ ਜਾਸੀ ਸਾਡੀ, ਨਹੀਂ ਤੇ ਸਾਡੇ ਤੋਂ ਹੁਣ ਕੁਛ ਵੀ ਨਹੀਂ ਪੱਲੇ ਰਹਿ ਗਿਆ। ਹੁਣ ਅਸੀਂ ਤਾਂ ਆਪ ਡੋਬੇ ਆ ਗਏ ਤੇ ਖਤਮ ਹੋ ਗਏ ਬੰਦੇ ਸਭ ਨੇ, ਇਹ ਫਸਲ ਤਾਂ ਖਤਮ ਹੋ ਗਿਆ। ਹਾਂ, ਅਸੀਂ ਨਹੀਂ ਕਰ ਸਕਦੇ। ਹਾਂ, ਤੇ ਇਸ ਤਰ੍ਹਾਂ ਬਸ ਹੁਣ ਕੋਈ ਨਾ ਤੇ ਕਮਰਾ ਕੁਮਰਾ ਬਣ ਜਾਵੇ, ਕੋਈ ਬੱਚੇ ਪਾਲ ਪੈਸਣ ਆਦਾ ਰਹਿਣ ਬਹਿਣਾ ਬਣ ਜਾ ਸਣੇ ਨਾ ਦਾ ਇੱਥੇ।
ਮੇਰਾ ਨਾਮ ਜੁਗਰਾਜ ਸਿੰਘ ਹੈ। ਅਸੀਂ ਪਿੰਡ ਰੇਤੇ ਵਾਲੀ ਨਾਨੀ ਨਾਨਾ ਕੋਲ ਰਹਿ ਰਹੇ ਹਾਂ। ਮੇਰੀ ਮੰਮੀ ਪਹਿਲਾਂ ਪਿੱਛੇ ਮੁੱਕੀ, ਮੇਰਾ ਪਹਿਲਾਂ ਡੈਡੀ ਮੁੱਕ ਗਿਆ। ਪੈਸਾ ਵਾਧੂ ਲਾਇਆ, ਜ਼ਮੀਨ ਵੀ ਗਹਿਣੇ ਰੱਖੀ ਹੈ। ਹੁਣ ਅਸੀਂ ਨਾਨਾ ਨਾਨੀ ਕੋਲ ਰਹਿ ਰਹੇ ਹਾਂ। ਸਾਨੂੰ ਹੁਣ ਦਾਦਕਿਆਂ ਵੀ ਆਖਿਆ ਹੈ, ਸਾਡੇ ਕੋਲ ਨਾ ਕੁਛ ਹੈਗਾ, ਤੁਸੀਂ ਜਾਓ ਇੱਥੋਂ। ਅਸੀਂ ਹੁਣ ਨਾਨੀ ਨਾਨਾ ਕੋਲ ਰਹਿੰਦੇ ਪਏ, ਇਹਨਾਂ ਲੈ ਆਂਦਾ ਸਾਨੂੰ ਸਾਨੂੰ ਪੜ੍ਹਾਈ ਵੀ ਸਾਰਾ ਕੁਛ ਵੀ ਸਾਨੂੰ ਕਰਾਉਂਦੇ ਪਏ ਨੂੰ ਅਤੇ ਹੁਣ ਅਸੀਂ ਇਹਨਾਂ ਕੋਲ ਪੜ੍ਹਦੇ ਪਏ ਹਾਂ ਸਾਰਾ ਕੁਛ। ਮੇਰੇ ਪਿਤਾ ਨੂੰ ਅਟੈਕ ਦੀ ਬਿਮਾਰੀ ਤੋਂ ਪਹਿਲਾਂ ਸਿੱਧਾ ਮੁੱਕ ਗਿਆ ਅਤੇ ਮੇਰੀ ਮੰਮੀ ਨੂੰ ਕੈਂਸਰ ਦੀ ਬਿਮਾਰੀ ਹੋਈ ਅਤੇ ਉਹਦੇ 'ਤੇ ਪੈਸਾ ਵੀ ਲਾਇਆ ਤਾਂ ਵੀ ਉਹ ਮੁੱਕ ਗਈ। ਅਸੀਂ ਸੱਤ ਅੱਠ ਸਾਲਾਂ ਤੋਂ ਇੱਥੇ ਰਹਿ ਰਹੇ ਹਾਂ।
ਪੜ੍ਹਾਈ ਵੀ ਕਰ ਰਹੇ ਹੋ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਇੱਥੇ?
ਸੱਤਵੀਂ ਕਲਾਸ 'ਚ ਪੜ੍ਹਦੇ। ਮਾਮੇ ਮਾਮੇ ਕਮਾਉਂਦੇ ਪਏ ਨੂੰ, ਬਾ ਬਾਕੀ ਦੋ ਮਾਮੇ ਵੱਖਰੇ ਨੂੰ। ਮਾਮਾ ਦੂਜਾ ਕਮਾਉਂਦਾ ਅਤੇ ਉਹ ਲੱਗ ਜਾਂਦਾ ਹੈ। ਅਤੇ ਹੁਣ ਉਹ ਵੀ ਸਾਡੀ ਕੋਈ ਸਹਾਇਤਾ ਕੀਤੀ ਜਾਵੇ, ਮਕਾਨ ਸਾਨੂੰ ਬਣਾ ਕੇ ਦਿੱਤਾ ਜਾਵੇ।
ਮਕਾਨ ਵੀ ਡਿੱਗਿਆ ਹੈ ਤੁਹਾਡਾ?
ਹਾਂਜੀ ਯਾਰ, ਇਹ ਸਾਡੀ ਨਾਨੀ ਨਾਨਾ ਥਾਂ 'ਤੇ ਸਾਨੂੰ ਕੋਈ ਥਾਂ ਬਣਾ ਕੇ ਦਿੱਤੀ ਜਾਵੇ। ਇਹ ਮੰਗ ਕਰਨੇ ਸਰਕਾਰ ਕੋਲੋਂ। ਮੈਂ ਸੈਵਨਥ 'ਚ ਪੜ੍ਹਦਾ ਅਤੇ ਤੀਜੀ 'ਚ ਪੜ੍ਹਦਾ।
ਕੀ ਨਾਮ ਕੀ ਤੁਹਾਡਾ ਦੋਵਾਂ ਦਾ?
ਮੇਰਾ ਨਾਮ ਜੁਗਰਾਜ ਸਿੰਘ ਹੈ, ਇਹਦਾ ਨਾਮ ਮਨਪ੍ਰੀਤ ਹੈ।
ਉਮਰ ਕਿੰਨੀ ਕਿੰਨੀ ਹੋਏਗੀ ਤੁਹਾਡੀ?
ਮੇਰੀ ਤੇਰ੍ਹਾਂ ਸਾਲ ਹੈ, ਇਹਦੀ ਅੱਠ ਸਾਲ ਹੈ।